ਸਤਿ ਸ੍ਰੀ ਅਕਾਲ ਜੀ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਚੱਲੇ ਹਾਂ ਅਜਿਹੀ ਧਰਤੀ ਦੇ ਉੱਤੇ ਚੱਲੇ ਹਾਂ ਜਿੱਥੇ ਚੁੰਬਕੀ ਖੇਤਰ ਆ, ਜਿੱਥੇ ਕਹਿੰਦੇ ਵੀ Magnetic Hill ਆ, ਜਿੱਥੇ ਕਹਿੰਦੇ ਵੀ ਗੱਡੀ ਖੜ੍ਹਾ ਦਿਓ ਅਤੇ ਗੱਡੀ ਚੜ੍ਹਾਈ ਵੱਲ ਨੂੰ ਚਲੀ ਜਾਂਦੀ ਆ, ਜਿੱਥੇ ਕਹਿੰਦੇ ਆ ਵੀ ਫੁੱਟਬਾਲ ਰੱਖ ਦਿਓ ਅਤੇ ਫੁੱਟਬਾਲ ਵੀ ਚੜ੍ਹਾਈ ਵੱਲ ਨੂੰ ਤੁਰ ਪੈਂਦੀ ਆ ਅਤੇ ਦੇਖਣ ਨੂੰ ਨਹੀਂ ਲੱਗਦੀ ਚੜ੍ਹਾਈ। ਇਸ ਵਕਤ ਆਪਾਂ ਚਾਰ ਹਜ਼ਾਰ ਅੱਸੀ ਮੀਟਰ ਦੀ ਉਚਾਈ ਦੇ ਉੱਤੇ ਆ। ਮਤਲਬ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਸਮੁੰਦਰ ਤਲ ਤੋਂ ਆਪਾਂ ਚਾਰ ਕਿਲੋਮੀਟਰ ਤੋਂ ਵੀ ਉੱਪਰ ਆ। ਜੇ ਆਪਾਂ ਲੁਧਿਆਣੇ ਤੋਂ ਦੇਖਿਆ ਜਾਵੇ ਤਾਂ ਲਾ ਲਓ ਤੁਸੀਂ ਹਿਸਾਬ ਕਿ ਬਾਰ੍ਹਾਂ ਤੇਰ੍ਹਾਂ ਹਜ਼ਾਰ ਫੁੱਟ ਦੀ ਉਚਾਈ ਦੇ ਉੱਤੇ ਆਪਾਂ ਇਸ ਵਕਤ ਗੱਡੀ ਚਲਾ ਰਹੇ ਹਾਂ। ਅਤੇ ਹੁਣ ਆਪਾਂ Magnetic Hill ਆਉਣ ਵਾਲੀ ਆ ਅਤੇ ਆਪਾਂ ਉੱਥੇ ਰੁਕਣ ਲੱਗੇ ਹਾਂ ਅਤੇ ਆਪਾਂ ਸਾਰੇ ਭੇਤ ਦੇਖਦੇ ਹਾਂ ਵੀ ਇੱਥੇ ਕੀ ਕੁਝ ਹੁੰਦਾ। ਇਹ ਆ ਗਈ ਜੀ Magnetic Hill. ਇਹ ਪੁਆਇੰਟ ਆ ਜਿਹੜਾ, ਇਹ ਪੁਆਇੰਟ ਬਣਾਇਆ ਹੋਇਆ ਇਹਨਾਂ ਨੇ leh ladakh ਦੇ ਵਿੱਚ ਕਿ ਮੈਗਨੈਟਿਕ, ਜਿਹਦਾ ਨਾਮ ਦਿੱਤਾ ਹੋਇਆ Magnetic Hill. ਇੱਥੇ ਗੱਡੀ ਰੋਕਦੇ ਆ ਅਤੇ ਗੱਡੀ ਕਹਿੰਦੇ ਵੀ ਚੜ੍ਹਾਈ ਵੱਲ ਨੂੰ ਚਲੀ ਜਾਂਦੀ ਆ। ਉਹ ਤੁਸੀਂ ਸਾਹਮਣੇ ਦੇਖਦੇ ਹੋਵੋਗੇ ਕਿ ਸਾਹਮਣੇ ਚੜ੍ਹਾਈ ਆ। ਅਤੇ ਜੇ ਤੁਸੀਂ ਇਹ ਆਪਾਂ ਜੀਪ ਦੇਖਦੇ ਹਾਂ ਪਹਿਲਾਂ, ਇਹ ਜੀਪ ਬੰਦ ਆ, ਇਹ ਵੀ ਉੱਧਰ ਨੂੰ ਜਾ ਰਹੀ ਹੈ ਚੜ੍ਹਾਈ ਵੱਲ ਨੂੰ। ਅਤੇ ਇੱਥੇ ਆਹ ਬੋਰਡ ਲੱਗਿਆ ਹੋਇਆ, ਬੋਰਡ ਦੇ ਉੱਤੇ ਵੀ ਲਿਖਿਆ ਹੋਇਆ ਇਹਨਾਂ ਦਾ ਕਿ Magnetic Hill, welcome in Magnetic Hill. ਅਤੇ ਇੱਥੇ ਆਪਾਂ ਲਾਇਆ ਚਲਾਇਆ ਡਰੋਨ। ਡਰੋਨ ਦੇ ਨਾਲ ਮੈਂ ਤੁਹਾਨੂੰ ਦੱਸਦਾ ਵੀ ਆਹ ਬਕਸਾ ਬਣਿਆ ਹੋਇਆ ਵਾ ਸੜਕ ਦੇ ਉੱਤੇ, ਇਹਦੇ ਉੱਤੇ ਕਹਿੰਦੇ ਆ ਵੀ ਤੁਸੀਂ ਗੱਡੀਆਂ ਖੜ੍ਹਾ ਦਿਓ। ਅਤੇ ਆਲੇ ਦੁਆਲੇ ਸਕੂਟਰ ਆ ਛੋਟੇ ਜਿਹੇ ਜਿਹੜੇ ਚਾਰ ਟਾਇਰਾਂ ਵਾਲੇ ਆ, ਉਹਨਾਂ ਦੇ ਨਾਲ ਇੱਥੇ ਲੋਕ ਗੇੜੇ ਵੀ ਦਿੰਦੇ ਆ, ਕਹਿ ਲਓ ਵੀ ਮੋਟਰ ਸਪੋਰਟ ਵੀ ਹੈਗੀ ਆ। ਅਤੇ ਭਾਈ ਜੀ ਦੀ ਕਾਰ ਆ, ਇਹ ਕਾਰ ਨੂੰ ਇਹਨੇ ਨਿਊਟਰਲ ਕਰਤਾ ਕਿਉਂਕਿ ਮੈਂ ਵੀ ਤਾਂ ਬੈਠਾ ਵਾਂ ਵਿੱਚ ਕਿ ਵਿੱਚੋਂ ਆਪ ਨੂੰ ਪਤਾ ਲੱਗਦਾ ਰਹੇ ਕਿ ਇਹ ਨਿਊਟਰਲ ਆ ਕਾਰ। ਅਤੇ ਚਲੀ ਗਈ ਤਾਹਾਂ ਨੂੰ ਜਾਣਾ ਸ਼ੁਰੂ ਕਰਤਾ ਇਹਨੇ। ਅਤੇ ਹੁਣੇ ਇਸੇ ਕਾਰ ਨੂੰ ਆਪਾਂ ਦੇਖਦੇ ਹਾਂ ਬਾਹਰਲੇ ਪਾਸਿਓਂ ਕਿ ਇਹ ਹੁਣ ਵੀ ਨਿਊਟਰਲ ਹੀ ਆ ਅਤੇ ਬਾਹਰੋਂ ਵੀ ਇਹ ਜਾ ਰਹੀ ਆ। ਕਹਿੰਦੇ ਵੀ ਇਹ ਜੇ ਆਪਾਂ ਨਹੀਂ ਰੋਕਦੇ ਤਾਂ ਇਹ ਤੀਹ ਪੈਂਤੀ ਦੀ ਸਪੀਡ ਫੜ ਲੈਂਦੀ ਆ, ਇੰਨੀ ਤੇਜ਼ ਹੋ ਜਾਂਦੀ ਹੈ ਕਾਰ। ਅਤੇ ਇਸੇ ਕਰਕੇ ਆ ਵੀ ਡਰਾਈਵਰ ਤੋਂ ਬਿਨਾਂ ਨਹੀਂ ਇਹਦੇ ਵਿੱਚ ਚਲਾਉਣੀ ਚਾਹੀਦੀ। ਇਹ ਹੁਣ ਬੈਕ ਕਰਕੇ ਲੈ ਕੇ ਆ ਰਹੇ ਆ ਕਾਰ ਅਤੇ ਇਹ ਹੁਣ ਵੀ ਨਿਊਟਰਲ ਹੀ ਆ।
ਉੱਧਰ ਨੂੰ ਕਰਾਈ ਆ, ਪਤਾ ਨਹੀਂ।
ਅਤੇ ਉਹ ਸਾਹਮਣੇ ਖੜ੍ਹੀ ਆ ਆਪਣੀ ਕਾਰ। ਹੁਣ ਆਪਾਂ ਕਰਦੇ ਹਾਂ ਆਪਣੀ ਕਾਰ ਨਾਲ ਟਰਾਈ। ਅਤੇ ਹੁਣ ਗੱਲ ਇਹ ਆ ਕਿ ਮੇਰੀ ਕਾਰ ਦੇ ਵਿੱਚ ਚਲਾਉਣ ਵਾਲਾ ਕੋਈ ਹੈ ਨਹੀਂ, ਅਤੇ ਸਿਰਫ ਹਾਂ ਘਰ ਦੇ ਬੈਠੇ ਆ, ਉਹਨਾਂ ਨੂੰ ਦੱਸਿਆ ਕਿ ਤੁਸੀਂ ਇੱਦਾਂ ਕਰੋ ਵੀ ਆਹ ਹੈਂਡ ਬ੍ਰੇਕ ਆ, ਇਹਨੂੰ ਖਿੱਚ ਲਿਓ ਜੇ ਕਿਤੇ ਜ਼ਿਆਦਾ ਤੇਜ਼ ਹੋ ਗਈ ਗੱਡੀ।
ਅਸੀਂ ਵੀ ਉੱਧਰ
ਆਪਾਂ ਵੀ ਇਹ ਬਾਕਸ ਦੇ ਵਿੱਚ ਗੱਡੀ ਖੜ੍ਹਾਤੀ ਅਤੇ ਗੱਡੀ ਬੈਕ ਜਾਣਾ ਸ਼ੁਰੂ ਹੋ ਗਈ।
ਚੱਲੀ ਜਾਂਦੇ ਆ। ਚੱਕ ਦੋ, ਚੱਕ ਦੋ, ਚੱਕ ਦੋ।
ਅਤੇ ਇਸ ਵਕਤ ਗੱਡੀ ਦੇ ਵਿੱਚ ਡਰਾਈਵਰ ਕੋਈ ਵੀ ਨਹੀਂ ਹੈਗਾ ਅਤੇ ਖਾਲੀ ਆ ਸੀਟ ਅਤੇ ਉਹਨਾਂ ਨੇ ਹੈਂਡ ਬ੍ਰੇਕ ਖਿੱਚ ਦਿੱਤੀ।
ਦੇਖੋ, ਇੱਧਰ ਨੂੰ ਚੜ੍ਹਾਈ ਆ ਤੇ ਗੱਡੀ ਇੱਧਰ ਨੂੰ ਹੀ ਜਾ ਰਹੀ ਆ।
ਅਤੇ ਆਪਾਂ ਫੇਰ ਦੇਖਦੇ ਹਾਂ ਇੱਕ ਵਾਰੀ, ਇਹ ਪਿੱਛੇ ਜਾ ਰਹੀ ਆ ਅਤੇ ਹੈਂਡ ਬ੍ਰੇਕ ਖਿੱਚੀ ਜਾਊਗੀ ਤਾਂ ਇਹ ਗੱਡੀ ਰੁਕੂਗੀ, ਕਿਉਂਕਿ ਡਰਾਈਵਰ ਸੀਟ ਦੇ ਉੱਤੇ ਕੋਈ ਬੰਦਾ ਨਹੀਂ ਹੈਗਾ, ਬਿੱਲੀ ਆ ਇੱਕ। ਅਤੇ ਇਸੇ ਤਰੀਕੇ ਆ ਵੀ ਇਹ ਜਿਹੜੀ ਚੀਜ਼ ਆ, ਇਹਨੂੰ ਦੇਖਣ ਵਾਸਤੇ ਲੋਕ ਦੂਰੋਂ ਦੂਰੋਂ ਆਉਂਦੇ ਆ। ਕਈ ਬੰਦੇ ਫਲਾਈਟ ਲੈ ਕੇ ਆਉਂਦੇ ਆ ਲੇਹ ਦੇ ਵਿੱਚ, ਤਾਂ ਉੱਥੋਂ ਫਿਰ ਟੈਕਸੀ ਕਰਕੇ ਇੱਥੇ ਆਉਂਦੇ ਆ ਜਾਂ ਫਿਰ ਬਾਈਕ ਰੈਂਟ ਕਰਕੇ ਇੱਥੇ ਤੱਕ ਆਉਂਦੇ ਆ। ਅਤੇ ਇੱਥੇ ਗੁਰਦੁਆਰਾ ਪੱਥਰ ਸਾਹਿਬ ਵੀ ਆ, ਉੱਥੇ ਵੀ ਲੋਕ ਦਰਸ਼ਨ ਕਰਨ ਜਾਂਦੇ ਆ। ਅਤੇ ਪਰਲੇ ਪਾਸੇ ਹੈਗੀਆਂ ਸਪੋਰਟਸ, ਖੇਡਾਂ ਖੇਡਦੇ ਆ ਲੋਕ, ਅਤੇ ਇੰਡੀਆ ਦਾ ਫਲੈਗ ਲੱਗਿਆ ਹੋਇਆ, ਬੰਜੀ ਜੰਪਿੰਗ ਹੈਗੀ ਆ ਅਤੇ ਇੱਕ ਦੋ ਹੋਰ ਜੰਪਿੰਗ ਵਾਲੀਆਂ ਹੈਗੀਆਂ ਗੇਮਾਂ। ਅਤੇ ਇੱਧਰਲੇ ਪਾਸੇ ਢਾਬੇ ਆ। ਅਤੇ ਇਹ ਸਫ਼ਰ, ਸੜਕਾਂ ਜਿਹੜੀਆਂ ਨੇ ਬਹੁਤ ਸੋਹਣੀਆਂ ਨੇ। ਅਗਲੇ ਵਲੋਗ ਦੇ ਵਿੱਚ ਆਪਾਂ ਸੜਕਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਪੰਜਾਬ ਦੀਆਂ ਸੜਕਾਂ ਕਿਹੋ ਜਿਹੀਆਂ ਨੇ ਅਤੇ leh ladakh ਦੀਆਂ ਸੜਕਾਂ ਕਿਹੋ ਜਿਹੀਆਂ ਨੇ, ਕਿਉਂਕਿ leh ladakh ਨੂੰ ਐਨ ਟਿਪ ਟੋਪ ਰੱਖਣਾ ਪੈਂਦਾ। ਹੁਣ ਗੱਲ ਕਰਦੇ ਹਾਂ ਇਸ ਜਗ੍ਹਾ ਦੀ ਸੱਚਾਈ ਦੀ। ਜਿਵੇਂ ਆਪਾਂ ਇੱਕ ਥਰੀ ਡੀ ਪੇਂਟਿੰਗ ਬਣਾਉਂਦੇ ਆ ਲੋਕ, ਸੜਕਾਂ ਦੇ ਉੱਤੇ ਬਣਾ ਦਿੰਦੇ ਆ ਕਿ ਲੋਕਾਂ ਨੂੰ ਇਸ ਤਰ੍ਹਾਂ ਪਤਾ ਲੱਗਦਾ ਵੀ ਸੜਕ ਦੇ ਉੱਤੇ ਪੌੜੀ ਆ ਜਾਂ ਖੂਹ ਬਣਿਆ ਹੋਇਆ, ਸ ਹੁੰਦਾ ਕੁਛ ਵੀ ਨਹੀਂ। ਇਸੇ ਤਰੀਕੇ ਇਹਨਾਂ ਪਹਾੜਾਂ ਦੇ ਵਿੱਚ ਇਲਿਊਜ਼ਨ ਆ, ਕਹਿ ਲਓ ਵੀ ਭੁਲੇਖਾ ਵਾ ਸਾਨੂੰ ਪਹਾੜਾਂ ਦੀ, ਕਹਿ ਲਓ ਵੀ ਸੂਰਤ ਦੇਖ ਕੇ ਇੱਦਾਂ ਲੱਗਦਾ ਕਿ ਇੱਧਰ ਨੂੰ ਚੜ੍ਹਾਈ ਆ ਅਤੇ ਇੱਧਰ ਨੂੰ ਉਤਰਾਈ ਆ, ਅਤੇ ਸੜਕ ਨੂੰ ਭੁਲੇਖਾ ਪੈਂਦਾ ਸਾਨੂੰ, ਅਤੇ ਅਸਲ ਵਿੱਚ ਉੱਧਰ ਨੂੰ ਉਤਰਾਈ ਆ ਜਿੱਧਰ ਨੂੰ ਚੜ੍ਹਾਈ ਚੜ੍ਹਦੀ ਆ। ਇੱਥੇ ਰਾਜਸਥਾਨ ਦੀ ਇੱਕ ਟੀਮ ਵੀ ਆਈ ਆ, ਅਤੇ ਉਸ ਟੀਮ ਜਿਹੜੀ ਕੋਈ ਵਧੀਆ ਇੰਸਟੀਚਿਊਟ ਆ ਉੱਥੇ, ਉਹ ਮੈਗਨੈਟਿਕ ਆਪਣਾ ਸਾਰਾ ਸਿਸਟਮ ਲੈ ਕੇ ਆਈਆਂ, ਲਾ ਕੇ ਆਏ ਇੱਥੇ, ਅਤੇ ਉਹਨਾਂ ਨੇ ਦੇਖਿਆ ਕਿ ਇੱਥੇ ਵੀ ਜਿਹੜਾ ਚੁੰਬਕੀ ਖੇਤਰ ਆ ਉਹ ਥੋੜ੍ਹਾ ਜਿਹਾ ਜ਼ਿਆਦਾ ਆ, ਸਿਕਸਟੀ ਨਾਈਨ ਪਰਸੈਂਟ ਆ ਕੋਈ, ਅਤੇ ਬਾਕੀ ਹੋਰ ਕੋਈ ਗੱਲ ਨਹੀਂ। ਇਹਦੇ ਉੱਤੋਂ ਆਪਣੇ ਜਹਾਜ਼ ਵੀ ਨਹੀਂ ਉਡਾਉਂਦੇ ਲੋਕ, ਏਅਰ ਫੋਰਸ ਵਾਲੇ ਵੀ ਇਸ ਜਗ੍ਹਾ ਦੇ ਉੱਤੋਂ ਜਹਾਜ਼ ਵੀ ਘੱਟ ਹੀ ਕੱਢਦੇ ਆ। ਅਤੇ ਇਹ ਜਿਹੜੀ ਜਗ੍ਹਾ ਦਾ ਕਹਿ ਲਓ ਵੀ ਇੱਕ ਇਲਿਊਜ਼ਨ ਕਹਿ ਲਓ, ਇੱਕ ਭੁਲੇਖਾ ਕਹਿ ਲਓ ਵੀ ਇੱਥੇ ਬਾਕੀ ਜਿੰਨੇ ਮੂੰਹ ਉਨੀਆਂ ਗੱਲਾਂ, ਕਿਉਂਕਿ ਮੇਰੇ ਕੋਲ ਨਾ ਤਾਂ ਮੀਟਰ ਆ, ਨਾ ਮੈਨੂੰ ਚੜ੍ਹਾਈ ਉਤਰਾਈ ਦਾ ਕੋਈ ਖਾਸ ਪਤਾ ਲੱਗਦਾ ਵਾ। ਮੈਂ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਰੱਖ ਦਿੱਤੀਆਂ। ਅਤੇ ਇੱਧਰਲੇ ਪਾਸੇ ਤੁਹਾਨੂੰ ਦੱਸਿਆ ਹੀ ਆ ਕਿ ਇੱਧਰਲੇ ਪਾਸੇ ਉਹ ਸਕੂਟਰ ਖੜ੍ਹੇ ਆ ਚਾਰ ਟਾਇਰਾਂ ਵਾਲੇ, ਉਹ ਲੋਕ ਚਲਾਉਂਦੇ ਆ ਇੱਥੇ। ਅਤੇ ਹੁਣ ਆਪਾਂ ਕਰਦੇ ਹਾਂ ਇਸ ਵਲੋਗ ਦਾ ਅੰਤ। ਅਤੇ ਜੇ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਆਪਾਂ ਚੱਲੀਏ ਅੱਗੇ। ਸਤੰਬਰ ਮਹੀਨੇ ਦੇ ਵਿੱਚ ਇੱਥੇ ਕੋਈ ਨਹੀਂ ਆਉਂਦਾ। ਆਪਾਂ ਗਏ ਹਾਂ ਉੱਥੇ ਸਤੰਬਰ ਮਹੀਨੇ 'ਚ। ਲੋਕ ਜੂਨ, ਜੁਲਾਈ, ਅਗਸਤ ਤੱਕ, ਅਗਸਤ ਵੀ ਘੱਟ ਹੀ ਆਉਂਦੇ ਆ, ਪਰ ਆਪਾਂ ਸਤੰਬਰ ਮਹੀਨੇ ਦੀ ਇਹ ਤੁਹਾਨੂੰ ਜਗ੍ਹਾ ਦਿਖਾ ਰਹੇ ਹਾਂ। ਅਤੇ ਦਿਓ ਜੀ ਇਜਾਜ਼ਤ, ਮਿਲਦੇ ਹਾਂ ਨਵੇਂ ਵਲੋਗ 'ਚ। ਧੰਨਵਾਦ।